ਦੋਸਤੋ ਨਵਾਂ ਗੱਲਬਾਤ ਪੰਜਾਬੀ ਚੈਨਲ ਨੂੰ ਤੁਹਾਡਾ ਸਵਾਗਤ ਹੈ ਪਟੰਡਾ ਵਿੱਚ ਪਿਛਲੇ ਦਿਨੀ ਇੱਕ ਬਾਪ ਨੇ ਆਪਣੀ ਲੜਕੀ ਅਤੇ ਦੋਤੀ ਦਾ ਕਤਲ ਕੀਤਾ ਮਾਮਲਾ ਕੀ ਸੀ ਕਿ ਲੜਕੀ ਨੇ ਲਵ ਮੈਰਿਜ ਕਰਾਈ ਸੀ ਜੋ ਕਿ ਉਸ ਦਾ ਪਿਤਾ ਉਸ ਤੋਂ ਖੁਸ਼ ਨਹੀਂ ਸੀ ਅਤੇ ਬਾਸਸ ਸਟੈਂਡ ਵਿੱਚ ਉਸ ਨੇ ਦੋਨਾਂ ਦੇ ਕੁल्हाੜੀ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਤੇ ਪੰਜਾਬ ਪੁਲਿਸ ਨੇ ਦਿੱਤਾ ਪਿਓ ਨੂੰ ਗ੍ਰਿਫਤਾਰ ਕੀਤਾ ਇਹ ਆ ਬੁਰਾ ਮਾਮਲਾ ਆਉ ਹੁੰਦੇ ਹਾਂ ਹਰਜੀਤ ਸਿੰਘ ਮਾਨ ਦਿਹਾਤੀ ਡੀਐਸਪੀ ਦੀ ਹੀ ਜਵਾਨੀ ਰੋਸ਼ਨੀ ਪੰਜਾਬ ਦੀ ਤੋਂ ਅਸ਼ੋਕ ਬੰਸਲ ਦੀ ਰਿਪੋਰਟ ਤੰਡਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਬਿਰਕਲਾ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਤਾਂ ਪੁਲਿਸ ਪਾਰਟੀ ਉੱਤੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਤੇ ਜਿਹੜੀ ਉਹਦੀ ਡੈਡ ਬਡੀ ਹੇਗੀ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ ਅ ਤ੍ਰੀਬ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ ਜਸ਼ਮਨਦੀਪ ਕੌਰ ਦੀ ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਫਿਰ ਸਿਵਲ ਹਸਪਤਾਲ ਦਾਖਲ ਕਰਾਇਆ ਬਟਿੰਡਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਸ ਜਿਹੜੀ ਹੈਗੀ ਰਹੀ ਹੋ ਗਈ ਕੱਲ ਤਾਂ ਫਿਰ ਅਸੀਂ ਉਹਦੇ ਉਹ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹੁਰਾ ਹੈਗਾ ਉਦੇ ਭਾਨ ਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮਕਦਮਾ ਜਿਹੜਾ ਹੈਗਾ ਮਰਡਰ ਦਾ ਕੱਲ 7:30 ਵਜੇ ਪਿੰਡਾ ਚ ਸੀ ਦਰਜ ਕਰ ਲਿਆ ਗਿਆ ਮਕਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਆ ਜਿਹੜਾ ਹੈਗਾ ਜਿਹਦੇ ਵਿੱਚ ਆ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ ਜਿਹੜਾ ਰਾਜਵੀਰ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮਕਦਮਾ ਦਰਜ ਕਰਾਇਆ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ ਇਦੇ ਚ ਇੱਕ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਰਸੀ ਵਿਕਰਾਂ ਨੂੰ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਬਾਰਡਰ ਕੀਤਾ ਸੀ ਸਰਵ ਵਿੱਚ ਮਾਰੀ ਸੀ ਕਈ ਉਹ ਵੀ ਅਸੀਂ ਪ੍ਰਾਪਤ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ ਕਾਰਨ ਕੀ ਸੀ ਜੀ ਕਾਰਨ ਇਹ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ ਕੋਈ ਇੰਟਰਕਾਸਟ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਕੋ ਫਰਮਨਦੀਪ ਸ਼ਰਮਾ ਦੇ ਨਾਲ ਜਿਹੜਾ ਉਹਦੇ ਭਾਨ ਦਾ ਲੜਕਾ ਹੈ ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਅ ਪ੍ਰੋਟੈਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰੰਜਿਸ਼ ਸੀਗੀ ਇਸੇ ਕਰਕੇ ਜਿਹੜਾ ਆਇਆਗਾ ਉਹ ਮਰਡਰ ਕੀਤਾ ਉਹਦਾ ਉਹ ਲੜਕੀ ਦਾ ਟਾਈਮ ਬੜਾ ਲੰਬੇ ਸਰ ਮੈਰਿਜ ਹੋਈ ਹਾਂ ਮੈਰਿਜ ਨੂੰ ਕਰੀ 5 ਸਾਲ ਤੋਂ ਉੱਪਰ ਹੋ ਗਏ 5 ਸਾਲ ਦੇ ਹੋ ਗਿਆ ਟਾਈਮ ਬਟ ਉੱਪਰ ਦੀ ਗੱਲ ਹੈ ਵੀ ਕਰਨ ਇਹਨਾਂ ਦੇ ਸੀਗਾ ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਤੇ ਇਸ ਕਰਕੇ ਜਿਹੜਾ ਆਇਆਗਾ ਉਹ ਵਸਾ ਸੀ ਉਹਨੇ ਜਿਹੜਾ ਮਰਡਰ ਕਰਤਾ ਤੁਸੀਂ ਅਸੀਂ ਜੇ ਇਸ ਮੁਕੱਦਮੇ ਵਿੱਚ ਵਾਤ ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਗੱਲ ਕਰਾਂਗੇ ਕਿ ਕਿਹੜਾ ਚੋਰ ਆਇਆ ਹੁਣ ਤੱਕ ਕੋਈ ਨਹੀਂ ਜਿਹੜਾ ਕਿੰਨਾ ਕਰੋੜ ਆਇਆ ਹੁਣ ਤੱਕ ਅਜੇ ਤੱਕ ਕੋਈ ਬਹੁਤਾ ਰੋਲ ਨਹੀਂ ਆਇਆ ਬਟ ਅਸੀਂ ਇਹਨੂੰ ਕਰ ਰਹੇ ਹਾਂ ਅਸੀਂ ਤਕਰੀਸ਼ ਕਰ ਰਹੇ ਹਾਂ ਅਸੀਂ ਟੈਕਨੀਕਲ ਬੇਸ ਤੇ ਉਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜਰੂਰ ਉਹਨੂੰ ਵੀ ਜਿਹੜਾ ਗ੍ਰਿਫਤਾਰ ਕਰਕੇ ਉਹਦੀ ਵੀ ਕਾਰਵਾਈ ਕਰਾਂਗੇ ਅਪੀਲ ਨਹੀਂ ਇੰਨਾ ਇੰਪੋਰਟੈਂਟ ਹੈ ਤੇ ਕਾ ਇੰਸਤਜਾਕੇ ਬਾਰੇ ਹੈ ਨਾ ਮਟਰ ਦਾ ਮੇਨ ਹੀ ਕਰਨਾ ਜੀ ਪਰੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ-ਨੇੜੇ ਘਰ ਸੀ ਪੰਜ ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ ਪਰ ਇੰਨੇ ਕ ਲੜਕੀ ਤੇ ਜਿਹੜੇ ਆਗਰ ਨੇ ਲੌਂਗ ਆਏ ਉਹਨਾਂ ਦੇ ਬਿਆਨ ਦੇ ਆਧਾਰ ਉੱਤੇ ਪਛਾਣ ਲੈਂਦੇ ਆ ਉੱਥੇ ਮੌਜੂਦ ਸੀਗੇ ਉਹਨਾਂ ਨੇ ਕਿਹਾ ਵੀ ਲੜਕੀ ਦੇ ਆਗਰ ਦੇ ਭਰਾ ਨੇ ਇਸ ਵਾਰ ਕਾਤੂ ਨੂੰ ਇੰਤਜ਼ਾਮ ਉਹ ਲਖਾਇਆ ਜੀ ਉਹਨਾਂ ਨੇ ਉਹਨਾਂ ਨੇ ਲਖਾਇਆ ਅਸੀਂ ਉਹਨੂੰ ਵੀ ਲੈ ਰਹੇ ਹਾਂ ਉਹ ਵੀ ਨਾਲ ਜਿਹੜਾ ਉਸੇ ਢੰਗ ਨਾਲ ਤਪੀਸ਼ ਕਰ ਰਹੇ ਆ ਕੱਲ ਹੀ ਦੇਖੋ ਕੱਲ ਹੀ ਲਾਲਦੀ ਨਾਲੀ ਜਿਹੜਾ ਦੋਸ਼ੀ ਹੈਗਾ ਇੱਕ ਮੇਨ ਦੋਸ਼ੀ ਹੈ ਜਿਹਨੇ ਕਈ ਮਾਰੀ ਸੀ ਉਹ ਅਸੀਂ ਮੋਰਟਾ ਪੜੀ ਲੈ ਇੱਕ ਨਾ ਪਰ ਜੇਕਰ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ ਨਹੀਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਨਟ ਹੈ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ ਸਰ ਅੱਲਾ ਬੇਟੀ ਕਰਦੀ ਹੈ ਉਪਰਤੀ ਨੋਟ ਦਾ ਜਿਹਾ ਉਸ ਹਸਪਤਾਲ ਦੇ ਦੇਖੋ ਇਹ ਤਫਤੀਸ਼ ਦਾ 파ਟਾ ਹੈ ਜ ਜਿਦਾ ਪੁਲਿਸ ਰਿਪੋਰਟ ਲਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਗਵਾਈ ਨਾਲ ਕੋਸ਼ਿਸ਼ ਕਰਾਂਗੇ ਜੀ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਫਤੀਸ਼ ਨਾਲ ਆ ਕੇ ਆਵਾਂ

ਮੋੜਾ ਜੀ ਕੋਈ ਬਹੁਤਾ ਕਾਰਨ ਨਹੀਂ ਲੱਗ ਰਿਹਾ ਕਰ ਰਹੇ ਆ ਤੇ ਪਿੱਛੇ ਕੱਲ ਦਾ ਹੀ ਮੈਟਰ ਹੈ ਜਿਹਦੇ 24 ਘੰਟੇ ਦੇ ਕੋਲਿਸ ਨੇ ਉਹ 12 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਹੈਗਾ ਮੇਨ ਕੰਪਲੈਟ ਹੈਗਾ ਉਹਨੂੰ ਅਸੀਂ ਕੈਚ ਕਰ ਲਿਆ ਤੇ ਨਾਲ ਹੀ ਜਿਹੜੇ ਜਿੰਨਾਂ ਨਾਲ ਉਹਨੇ ਮਰਡਰ ਕੀਤਾ ਉਹ ਵੀ ਅਸੀਂ ਜਿਹੜਾ ਹੈਕਰ ਕਵਰ ਕਰ ਲਿਆ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਹੈਗਾ ਅੱਜ ਉਹਦਾ ਪੁਲਿਸ ਵੱਲੋਂ ਲਵਾਂਗੇ ਕਰਾਂਗੇ ਇੰਟਰੋਗੇਸ਼ਨ ਕਰਾਂਗੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰਾਂਗੇ ਸਰਜੋ ਦੇ ਵਿੱਚ ਸਦੁੱਤੀ ਨਹੀਂ ਉਹ ਉਹਦੇ ਵਿੱਚ ਸਿੱਪ ਸੱਟ ਲੱਗੀ ਹੋਈ ਹੈ ਦੇਖੋ ਡਿੱਗੀ ਹੈ ਜਾਂ ਕੋਈ ਹੋਰ ਸਿੱਪ ਦੀ ਸੱਟ ਅੰਦਰ ਦੀ ਸ ਬਚੀ ਹੋਈ ਅਜੀਤ ਕਰਕੇ ਉਹਦਾ ਉਦੋਂ ਸਹਿਤ ਦੀ ਸੀਗੀ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਹੈਗਾ ਇਸੇ ਲਈ ਦਾਖਲ ਕਰੀ ਤੇ ਅਸੀਂ ਦਾਖਲ ਕਰਾਇਆ ਲ ਮੇਰੀ ਅਰੇਂਜਮੈਂਟ ਸੀਗਾ ਉਹਨੂੰ ਇੰਨਾ ਵੀ ਆਪਣੇ ਕੋਲੜਾ ਨੂੰ ਆਪச்சே ਰਾਈਨਾਮਾ ਨਹੀਂ ਕਿਸੇ ਦਾ ਹੋ ਰਿਹਾ ਦੇ ਕੋਈ ਤਤਤੀਸ਼ ਦਾ 파ਟ ਹੁਣ ਪੁੱਛਾਂਗੇ ਜਿਹੜੀ ਗੱਲ ਆਏਗੀ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਅਰੇਂਜ ਕਰੇ ਸੀ ਨਾ ਅਸੀਂ ਨਹੀਂ ਜੀ ਲਗ ਨਹੀਂ ਨਾ ਕਮ ਅਰੇਂਜ ਸੀ ਜਾਂ ਨੇ ਲਮਰ ਕਿਸੇ ਗਸੋਂ ਪ੍ਰੋਟੈਕਸ਼ਨ ਲੈ ਕੇ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹ ਦੱਸ ਰਿਹਾ ਉਹ ਤੁਹਾਡੇ ਕੋਈ ਆਈਵੀਐ ਸਟੇਟਮੈਂਟ ਕੋਈ ਹੈਗੀ ਜੀ ਹੈ ਜੀ ਦੋਸ਼ੀ ਹੈਗਾ ਜਿਹੜਾ ਫੜਿਆ ਹੋਇਆ ਜੱਟ ਹੈ ਆ ਗਿਆ ਦੋਸ਼ੀ ਆ ਗਿਆ ਕੋਈ ਮੋਗਲੀ ਦੀ ਜਰੂਰਤਾ ਕਰਦੇ ਮੋਗਲੀ ਨਾਲ ਲੈ ਕੇ ਜਾਉਂਦੇ ਨੇ